ਪੰਜਾਬ ਸਰਕਾਰ ਵੱਲੋਂ ਕਰੋਨਾ ਵਾਇਰਸ ਤੋਂ ਬਚਾਅ ਲਈ ਕਰੋਨਾ ਵੈਕਸੀਨ ਦੇ ਟੀਕੇ ਲਗਾਏ ਜਾ ਰਹੇ ਨੇ ਤਾਂ ਜੋ ਇਸ ਬਿਮਾਰੀ ਨੂੰ ਜੜੋਂ ਖਤਮ ਕੀਤਾ ਜਾ ਸਕੇ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਜ਼ਿਲ੍ਹਾ ਪੁਲਿਸ ਮੁਖੀ ਅਮਨੀਤ ਕੌਂਡਲ ਨੇ ਪੁਲਿਸ ਲਾਈਨ ਮਹੱਦੀਆਂ ਵਿਖੇ ਪੁਲਿਸ ਜਵਾਨਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮੁਫਤ ਵਿੱਚ ਕਰੋਨਾ ਵੈਕਸੀਨ ਦੇਣ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੀਤਾ। ਐਸਐਸਪੀ ਨੇ ਕਿਹਾ ਕਿ ਪਹਿਲਾਂ ਪਹਿਲਾਂ ਇਹ ਇੱਕ ਨਾਮੁਰਾਦ ਮਹਾਮਾਰੀ ਦੀ ਤਰ੍ਹਾਂ ਫੈਲੀ ਸੀ, ਜਿਸ ਕਾਰਨ ਕਈ ਅਨਮੋਲ ਮਨੁੱਖੀ ਜਾਨਾਂ ਵੀ ਚਲੀਆਂ ਗਈਆਂ। ਉਹਨਾਂ ਕਿਹਾ ਕਿ ਕਰੋਨਾ ਦੇ ਦੂਜੇ ਹਮਲੇ ਦੌਰਾਨ ਵੈਕਸੀਨ ਲਗਵਾ ਕੇ ਜਿੰਨੀ ਜਲਦੀ ਹੋ ਸਕੇ ਫਾਇਦਾ ਉਠਾਉਣਾ ਚਾਹੀਦਾ ਹੈ ਤਾਂ ਜੋ ਇਹ ਮਹਾਮਾਰੀ ਮੁੜ ਤੋਂ ਆਪਣੇ ਪੈਰ ਨਾ ਪਸਾਰ ਸਕੇ।
ਅੱਜ ਹੀ ਅਸੀਂ ਫਤਿਹਗੜ੍ਹ ਦੇ ਜਿਹੜੀ ਸਾਡੀ ਪੁਲਿਸ ਲਾਈਨ ਹੈ, ਉਸ ਲਈ ਅ, ਉਹਦੇ 'ਚ ਅਸੀਂ ਇੱਕ ਵੈਲਫੇਅਰ ਮੈਜਰ ਅਡਾਪਟ ਕੀਤਾ ਹੈ। ਡੀਜੀ ਪੰਜਾਬ, ਡੀਜੀਪੀ ਪੰਜਾਬ ਸਰ ਵੱਲੋਂ ਇੱਕ ਇੰਸਟਰਕਸ਼ਨਸ ਹੈ ਸਾਰੇ ਕਮਿਸ਼ਨਰ ਆਫ ਪੁਲਿਸ ਔਰ ਐਸਐਸਪੀਜ਼ ਨੂੰ ਕਿ ਅਸੀਂ ਆਪਣੇ ਜਿਹੜੇ ਮੁਲਾਜ਼ਮ ਹੈ ਔਰ ਉਹਨਾਂ ਦੇ ਫੈਮਿਲੀ ਮੈਂਬਰਸ ਹੈ ਪੰਤਾਲੀ ਇਅਰਸ ਐਂਡ ਅਬਵ, ਉਹਨਾਂ ਦੇ ਪੇਰੈਂਟਸ ਜਾਂ ਉਹਨਾਂ ਦੇ ਸਪਾਊਸ, ਉਹਨਾਂ ਸਾਰਿਆਂ ਨੂੰ ਮੋਟੀਵੇਟ ਕਰਕੇ ਕੋਵਿਡ ਦੀ ਵੈਕਸੀਨੇਸ਼ਨ ਸਟਾਰਟ ਕਰਨੀ ਹੈ। ਇਸ ਕਰਕੇ ਅੱਜ ਜਿਹੜੀ ਸਾਡੇ ਮੈਡੀਕਲ ਆਫਿਸਰ ਹੈ, ਉਹਨਾਂ ਦੀ ਟੀਮ ਇੱਥੇ ਅਸੀਂ ਬੁਲਾਈ ਹੈ ਤੇ ਨਾਲ ਹੀ ਸਾਰੇ ਥਾਣਿਆਂ ਤੋਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹੈ ਕਿ ਮੁਲਾਜ਼ਮਾਂ ਦੀ ਫੈਮਿਲੀਜ਼ ਨੂੰ ਇਨਕਰੇਜ ਕਰੀਏ। ਹੁਣ ਤੱਕ ਸਾਡੇ ਪੰਜਾਹ ਤੋਂ ਉੱਪਰ ਮੁਲਾਜ਼ਮ ਪਲੱਸ ਉਹਨਾਂ ਦੀ ਫੈਮਿਲੀ ਮੈਂਬਰਸ ਆ ਗਏ ਹੈ। ਡੇ ਵਨ ਹੈ ਸਾਡਾ ਕੈਂਪ the and start ਹੋ ਗਈ ਹੈ ਸਾਡੀ ਡਰਾਈਵ। ਸਭ ਤੋਂ ਪਹਿਲਾਂ ਇੱਕ ਚੁਰੰਜਾ ਇਅਰਸ ਦੇ ਸਾਡੇ ਐਸਐਚਓ ਖੇੜੀ ਨੌਧ ਸਿੰਘ ਦੇ ਸਕੇ ਬ੍ਰਦਰ ਹੈ, ਉਹਨਾਂ ਨੂੰ ਵੈਕਸੀਨ ਦੀ ਡੋਜ਼ ਦਿੱਤੀ ਹੈ ਤੇ ਹੁਣ ਇੱਦਾਂ ਹੀ ਕੰਟੀਨਿਊ ਰਹੇਗਾ। ਐਂਡ I hope ਕਿ ਸਾਡੇ ਵੱਧ ਤੋਂ ਵੱਧ ਮੁਲਾਜ਼ਮ ਆਪਣੀ ਫੈਮਿਲੀਜ਼ ਨੂੰ ਲੈ ਕੇ ਆਉਣ ਤੇ ਇਸ ਜਿਹੜੀ ਵੈਲਫੇਅਰ ਮੈਜਰ ਹੈ ਉਹਦਾ ਫਾਇਦਾ ਚੁੱਕਣ, ਸੋ that second wave ਨੂੰ ਅਸੀਂ ਜਿੰਨਾ ਜਲਦੀ ਕਾਬੂ ਪਾ ਲਈਏ ਵਿਦ ਵੈਕਸੀਨੇਸ਼ਨ ਪਲੱਸ ਜਿਹੜੇ ਕੋਵਿਡ ਅਪਰੋਪਰੀਏਟ ਬਿਹੇਵੀਅਰ ਹੁੰਦਾ। Thank you.
ਹੁਣ ਕਿੰਨੇ ਦਿਨ ਚੱਲੇਗੀ? ਠੀਕ ਹੈ।
ਅਸੀਂ ਜੀ ਰਿਸਪੌਂਸ ਦੇਖਦੇ ਹਾਂ, ਅਦਰਵਾਈਜ਼ ਸਿਵਲ ਹਸਪੀਟਲ 'ਚ ਤਾਂ ਡੇਲੀ ਬੇਸਿਸ ਤੇ ਲੈ ਕੇ ਜਾਂਦੇ ਹੀ ਹੈ, ਬਟ ਜੇ ਸਾਨੂੰ ਵਧੀਆ ਰਿਸਪੌਂਸ ਮਿਲੇਗਾ ਤਾਂ ਅਸੀਂ ਕੰਟੀਨਿਊ ਕਰਾਂਗੇ। ਹਾਲੇ ਦੋ ਚਾਰ ਦਿਨ ਤੱਕ ਕਰਾਂਗੇ। Thank you.
Bureau report, S M Z News.